ਜੇ ਅੱਜ ਦੀ ਪ੍ਰੈਸ ਕਾਨਫਰੰਸ ਆ ਜੀ ਇਹ ਮਾਨਯੋਗ ਐਸਐਸਪੀ ਸਾਹਿਬ ਤਰਨਤਨ ਛੇਵੀ ਅਭਿਮੰਨੀਉ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਨਸ਼ੇ ਸ਼ਹਿਰ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਸੀਗੀ ਉਹਦੇ ਸਬੰਧ ਵਿੱਚ ਰੱਖੀ ਗਈ ਆ ਅਸੀਂ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਐਨਡੀਪੀਐਸ ਐਕਟ ਦੇ ਵਿੱਚ 8 ਮੁਕਾਦਮੇ ਦਰਜ ਕੀਤੇ ਆ ਤਾਂ 11 ਦੋਸ਼ੀ ਅਰੈਸਟ ਕੀਤੇ ਨੇ ਜਿਹੜੇ ਅਸੀਂ ਇਹ 11 ਦੋਸ਼ੀ ਸੌਰੀ 8 ਮੁਕਾਦਮੇ ਤਾਂ 11 ਦੋਸ਼ੀ ਅਰੈਸਟ ਕੀਤੇ ਨੇ ਇਹਨਾਂ ਦੇ ਪਹਿਲਾਂ 62 ਮੁਕਾਦਮੇ ਦਰਜ ਨੇ ਅਲੱਗ-ਅਲੱਗ ਤਹਰਾਵਾਂ ਤਹਿਤ ਤੇ ਇਹਨਾਂ ਕੋਲੋਂ 618 170 ਨਿਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਕਟਾ ਰਿਕਵਰ ਹੋਇਆ ਆ ਤੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਸਾਨੂੰ ਸਹਿਯੋਗ ਦਿਓ ਜਿਹੜੇ ਬੰਦੇ ਤੁਹਾਡੇ ਮਹੱਲੇ ਦੇ ਵਿੱਚ ਜਾਂ ਹੋਰ ਕਿਤੇ ਜਗ੍ਹਾ ਦੇ ਉੱਤੇ ਕੋਈ ਨਸ਼ਾ ਵੇਚਦੇ ਨੇ ਪੰਜਾਬ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਆ ਉੱਤੇ ਫੋਟੋਲ ਤੇ ਪਾ ਦਿਓ ਜਾਂ ਸਾਨੂੰ ਡਾਇਰੈਕਟਲੀ ਜਾਣਕਾਰੀ ਦਿਓ ਇਸੇ ਲਗਾਤਾਰ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਆ ਜੀ ਵੀ 26/10/2024 ਤੋਂ ਲੈ ਕੇ ਜਦੋਂ ਤੋਂ ਐਸਐਸਪੀ ਸਾਹਿਬ ਦੀ ਪੋਸਟਿੰਗ ਹੋਈ ਆ ਐਨਡੀਪੀਐਸ ਐਕਟ ਦੇ ਵਿੱਚ 102 ਮੁਕਾਦਮੇ ਦਰਜ ਕੀਤੇ ਨੇ 113 ਦੋਸ਼ੀ ਫੜੇ ਨੇ ਜੀ 32 ਕਿਲੋ 400 4.13 ਗ੍ਰਾਮ ਹੀਰੋ ਰਿਕਵਰ ਕੀਤੀ ਆ ਜੀ ਅਫੀਮ 3 ਕਿਲੋ 908 ਗ੍ਰਾਮ ਰਿਕਵਰ ਕੀਤੀ ਆ ਗਾਂਜਾ 12 ਗ੍ਰਾਮ ਤੇ ਸਰਫਾ 218 ਗ੍ਰਾਮ ਨਸ਼ੀਲੀਆਂ ਗੋਲੀਆਂ 10635 ਤੇ ਡਰਗ ਮਨੀ 2 ਲੱਖ 29700 ਰਿਕਵਰ ਹੋਈ ਆ ਜਿਹੜੇ ਐਨਡੀਪੀਐਸ ਐਕਟ ਦੇ ਪੀਓ ਸੀਗੇ ਇੱਕ ਪੀਓ 8283 ਦਾ ਕੀਤਾ ਫੜਿਆ ਗਿਆ ਆ ਜੀ ਤੇ 299 ਦੇ 23 ਪੀਓ ਅਸੀਂ ਫੜੇ ਨੇ ਇੰਨੇ ਹਸੇ ਦੇ ਦੌਰਾਨ ਜੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਸਾਡਾ ਇਸ ਮਹੰਮ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜੋ ਬਦਨਾਮ ਹੋਇਆ ਆਪਣਾ ਪੰਜਾਬ ਇਹਨੂੰ ਅਸੀਂ ਠੀਕ ਕਰ ਸਕੀਏ ਸਰ ਜਿਹੜੇ ਦੋਸ਼ੀ ਗਿਸਤਰ ਕੀਤੇ ਜੀ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਜੀ ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਜੀ ਕਿ ਉਹਨਾਂ ਤੇ ਪਹਿਲਾਂ ਵੀ 62 ਮੁਕਾਦਮੇ ਟੋਟਲ ਦਰਜ ਸੀਗੇ ਜਿਹੜੇ 8 ਦੋਸ਼ੀ ਅਸੀਂ ਅਰੈਸਟ ਕੀਤੇ ਨੇ ਉਹਨਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਅੰਦਰ ਦੂਜੇ ਟੋਟਲ 62 ਮੁਕਾਦਮੇ ਦਰਜ ਸੀ ਸਰ ਇੱਕ ਚੀਜ਼ ਦੇਖਣ ਨੂੰ ਮਿਲਦੀ ਜਦੋਂ ਤਬਰ ਕਹਿੰਦੇ ਕਿ ਸਾਨੂੰ ਉਹਦਾ ਖਮਾਜਾ ਭੁਗਤਣਾ ਪੈਂਦਾ ਲੋਕ ਘਰਾਂ ਤੇ ਹਮਲਾ ਕਰ ਦਿੰਦੇ ਨੇ ਬਿਲਕੁਲ ਨਹੀਂ ਜੀ ਜਿਹੜੀ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ ਉਹ ਬਿਲਕੁਲ ਗੁਪਤ ਰੱਖੀ ਜਾਊਗੀ ਸੀਕ੍ਰੇਟ ਨੰਬਰ ਆ ਉਸਦੇ ਨੰਬਰ ਦੇ ਉੱਪਰ ਤੁਹਾਨੂੰ ਜਿਹੜਾ ਨਵਾਂ ਪੋਰਟਲ ਚੱਲਿਆ ਆ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਉਸਦੇ ਉੱਤੇ ਕਿਸੇ ਦਾ ਨਾਮ ਨਹੀਂ ਪੁੱਛਿਆ ਜਾਂਦਾ ਸਿਰਫ ਤੇ ਸਿਰਫ ਦੋਸ਼ੀ ਬਾਰੇ ਪੁੱਛਿਆ ਜਾਂਦਾ ਕਿ ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ ਮਾੜੇ ਅੰਸਰ ਕੀ ਨਸ ਪਈ ਆ ਰਿਓ ਤੁਹਾਨੂੰ ਮਾੜੇ ਆਂਸਰਾਂ ਦੇ ਉੱਤੇ ਤਾਂ ਤੁਹਾਨੂੰ ਡੇਲੀ ਦੀ ਇਹੋ ਹੀ ਹੈਗੀ ਆ ਸਾਡੇ ਵੱਲੋਂ ਤਾਂ ਜੇ ਕੋਈ ਮਾੜਾ ਕੰਮ ਕਰਦਾ ਆ ਤੇ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕਰ ਰਹੇ ਆ ਜੀ ਜੇ ਕੋਈ ਬੰਦਾ ਗਲਤ ਕੰਮ ਕਰੂਗਾ ਤੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਾਊਗਾ ਸਰ ਥੋੜੇ ਦਿਨਾਂ ਲਈ